ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਪੰਜਵਾ। ਝੂਠਾ ਮੰਗਣ ਜੇ ਕੋਈ ਮਾਗੈ, ਤਿਸ ਕੋ ਮਰਤੇ ਘੜੀ ਨ ਲਾਗੈ। ਪਰ ਬ੍ਰਹਮ ਜੋ ਸਦ ਹੀ ਸੇਵੈ, ਸੋ ਗੁਰ ਮਿਲ ਨਿਹਚਲ ਕਹਿਣਾ।
ਇਹ ਇੱਕ ਆਇਆ ਪਾਠ ਮਾਂਝ, ਇੱਥੇ ਬਿੰਦੀ ਲੱਗੀ ਹੋਈ ਹੈ, ਇਸ ਨੂੰ ਪਿੱਛੇ ਸਾਰੇ ਹੀ ਮਾਝ ਆਏ ਹਨ ਪਾਠ। ਤੇ ਇਸ ਤੋਂ ਪਿਛਲੀ ਪੰਕਤੀ ਵੀ ਨਾ, ਜਿਹੜੀ ਪੰਕਤੀ ਹੈ ਨਾਨਕ ਨਾਮ ਧਿਆਏ ਧਿਆਏ ਜੀਵੈ ਬਿਨਸਿਆ ਭ੍ਰਮ ਭਉ ਧੀਠਾ, ਇਹ ਧੱਦੇ ਨਾਲ ਉਚਾਰਨ ਕਰਨਾ, ਆਮ ਢੀਠਾ ਹੀ ਕਹਿ ਜਾਂਦੇ ਹਨ, ਢੱਡਾ ਲਾ ਜਾਂਦੇ ਹਨ, ਯਾਨੀ ਧੀਠਾ ਕਹਿਣਾ। ਬਿਨਸਿਆ ਭ੍ਰਮ ਭਉ ਧੀਠਾ ਜੀਉ।
ਮਾਝ ਮਹੱਲਾ ਪੰਜਵਾ। ਝੂਠਾ ਮੰਗਣ।
ਝੂਠਾ ਮੰਗਣ।
ਝੂਠਾ ਮੰਗਣ ਜੇ ਕੋਈ ਮਾਗੈ।
ਹਾਂ, ਗੱਗਾ ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ, ਮੰਗਣ ਮੰਗਣ, ngੰਗਾ ਨਹੀਂ ਬੋਲ ਦੇਣਾ।
ਤਿਸ ਕੋ ਮਰਤੇ ਘੜੀ ਨ ਲਾਗੈ। ਪਰ ਬ੍ਰਹਮ ਜੋ ਸਦ ਹੀ ਸੇਵੈ, ਸੋ ਗੁਰ ਮਿਲ ਨਿਹਚਲ ਕਹਿਣਾ। ਪ੍ਰੇਮ ਭਗਤ ਜਿਸ ਕੈ ਮਨ ਲਾਗੀ, ਗੁਣ ਗਾਵੈ ਅਣਦਿਨ ਨਿਤ ਜਾਗੀ। ਬਾਹ ਪਕੜ ਤੇ ਸੁਆਮੀ ਮੇਲੈ, ਬਾਹ ਪਕੜ ਤੇਸ ਸੁਆਮੀ ਮੇਲੈ, ਜਿਸ ਕੈ ਮਸਤਕ ਲਹਿਣਾ। ਚਰਨ ਚਰਨ ਕਮਲ ਭਗਤਾਂ ਮਨ ਬੁੱਠੇ।
ਚਰਨ ਕਮਲ ਭਗਤਾ ਮਨ ਉਠੇ।
ਚਰਨ ਕਮਲ ਭਗਤਾਂ ਮਨ ਬੁੱਠੇ, ਵਿਣ ਪਰਮੇਸ਼ਰ ਸਗਲੇ ਮੁੱਠੇ। ਸੰਤ ਜਨਾ ਕੀ ਧੂੜ ਨਿਤ ਬਾਂਛੈ।
ਸੰਤ ਜਨਾ ਕੀ ਧੂੜ ਨਿਤ ਬਾਂਛੈ।
ਸੰਤ ਜਨਾ ਕੀ ਧੂੜ ਨਿਤ ਬਾਂਛੈ, ਨਾਮ ਸੱਚੇ ਕਾ ਗਹਿਣਾ।
ਨਾਮ ਸੱਚੇ ਕਾ ਗਹਿਣਾ।
ਊਠਤ ਬੈਠਤ ਹਰ ਹਰ ਗਾਈਐ, ਜਿਸ ਸਿਮਰਤ ਵਰ ਨਿਹਚਲ ਪਾਈਐ। ਨਾਨਕ ਕਉ ਪ੍ਰਭ ਹੋਏ ਦਇਆਲਾ, ਤੇਰਾ ਕੀਤਾ ਸਹਿਣਾ। ਵਾਹਿਗੁਰੂ ਜੀ। ਰਾਗ ਮਾਝ ਅਸ਼ਟਪਦੀਆ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਬਦ ਰੰਗਾਏ ਹੁਕਮ ਸਬਾਏ, ਸੱਚੀ ਦਰਗਹ ਮਹਿਲ ਬੁਲਾਏ। ਸੱਚੇ ਦੀਨ ਦਇਆਲ ਮੇਰੇ ਸਾਹਿਬਾ, ਸੱਚੇ ਮਨ ਪਤੀਆ ਬਣਿਆ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਸੱਚੇ ਦੀਨ ਦਿਆਲ ਮੇਰੇ ਸਾਹਿਬਾ, ਇੱਥੇ ਵਿਸਰਾਮ ਹੈ। ਸੱਚੇ ਮਨ ਸੱਚੇ ਮਨ ਪਤੀਆਵਣਿਆ, ਤੱਤੇ ਦੀ ਬਿਹਾਰੀ ਨਾਲ ਉਚਾਰਨ ਕਰਨਾ, ਪਤਿਆਵਣਿਆ ਨਹੀਂ ਕਹਿਣਾ, ਪਤੀਆਵਣਿਆ।
ਸੱਚੇ ਦੀਨ ਦਇਆਲ ਮੇਰੇ ਸਾਹਿਬਾ, ਸੱਚੇ ਮਨ ਪਤੀਆਵਣਿਆ। ਹਉ ਵਾਰੀ ਜੀਉ ਵਾਰੀ ਸ਼ਬਦ ਸੁਹਾਵਣਿਆ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰਮਤੀ ਮਨ ਵਸਾਵਣਿਆ। ਰਹਾਉ। ਨਾ ਕੋ ਮੇਰਾ ਹਉ ਕਿਸ ਕੇਰਾ, ਸਾਚਾ ਠਾਕੁਰ ਤ੍ਰਿਭਵਨ ਮੇਰਾ।
ਸਾਚਾ ਠਾਕੁਰ ਤ੍ਰਿਭਵਨ ਮੇਰਾ, ਯਾਨੀ ਠਾਕੁਰ ਤੇ ਵਿਸਰਾਮ ਹੈ, ਤ੍ਰਿਭਵਨ ਤੇ ਯਮਕ ਲਾ ਦੇਣੀ ਹੈ।
ਹਉਮੈ ਕਰ ਕਰ ਜਾਏ ਕਨੇਰੀ, ਕਰ ਅਵਗਣ ਪਛੋਤਾਵਣਿਆ। ਹੁਕਮ ਪਛਾਣੈ ਸੋ ਹਰ ਗੁਣ ਵਖਾਣੈ, ਗੁਰ ਕੈ ਸ਼ਬਦ ਨਾਮ ਨੀਸਾਣੈ। ਸਭਨਾ ਕਾ ਦਰ ਲੇਖਾ ਸੱਚੈ, ਛੂਟਸ ਨਾਮ ਸੁਹਾਵਣਿਆ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸਭਨਾ ਕਾ, ਇੱਥੇ ਠਮਕ ਲਾ ਦੇਣੀ ਹੈ। ਦਰ ਲੇਖਾ ਸੱਚੈ, ਇੱਥੇ ਵਿਸਰਾਮ ਹੈ। ਛੂਟਸ ਨਾਮ ਨਹੀਂ, ਛੂਟਸ ਤੇ ਯਮਕ ਲਾ ਦੇਣੀ ਹੈ, ਛੂਟਸ ਨਾਮ ਸੁਹਾਵਣਿਆ।
ਸਭਨਾ ਕਾ ਦਰ ਲੇਖਾ ਸੱਚੈ, ਛੂਟਸ ਨਾਮ ਸੁਹਾਵਣਿਆ। ਮਨਮੁਖ ਭੂਲਾ ਠੌਰ ਨਾ ਪਾਏ, ਜਮ ਦਰ ਬੱਧਾ ਚੋਟਾ ਖਾਏ। ਬਿਨ ਨਾਵੈ ਕੋ ਸੰਗ ਨਾ ਸਾਥੀ,
ਬਿਨ ਨਾਵੈ ਕੋ ਸੰਗ ਨ ਸਾਥੀ, ਨਾਵੈ ਤੇ ਠਮਕ ਲੱਗ ਜਾਏਗੀ।
ਬਿਨ ਨਾਵੈ ਕੋ ਸੰਗ ਨਾ ਸਾਥੀ, ਮੁਕਤੇ ਨਾਮ ਧਿਆਵਣਿਆ।
ਮੁਕਤੇ, ਇੱਥੇ ਯਮਕ ਲੱਗੇਗੀ, ਮੁਕਤੇ ਨਾਮ ਤੇ ਆਵਣਿਆ।
ਸਾਖਤ ਕੂੜੇ ਸੱਚ ਨਾ ਭਾਵੈ,
ਸੱਚ ਨਾ ਭਾਵੈ,
ਸਾਖਤ ਕੂੜੇ ਸੱਚ ਨਾ ਭਾਵੈ। ਦੁਬਦਾ ਬਾਧਾ ਆਵੈ ਜਾਵੈ, ਲਿਖਿਆ ਲੇਖ ਨਾ ਮੇਟੈ ਕੋਈ।
ਹਾਂ, ਲਿਖਿਆ ਲੇਖ, ਇੱਥੇ ਠਮਕ ਲੱਗ ਜਾਏਗੀ। ਲਿਖਿਆ ਲੇਖ ਨਾ ਮੀਟੈ ਕੋਈ।
ਗੁਰਮੁਖ ਮੁਕਤ ਕਰਾਵਣਿਆ। ਪੇਈਅੜੈ ਪਿਰ ਜਾਤੋ ਨਾਹੀ, ਝੂਠ ਵਿਛੁੰਨੀ ਰੋਵੈ ਧਾਹੀ। ਅਵਗਣ ਮੁਠੀ ਮਹਿਲ ਨਾ ਪਾਏ, ਅਵਗਣ ਗੁਣ ਬਖਸਾਵਣਿਆ। ਅਵਗਣ ਗਣ,
ਅਵਗਣ ਗੁਣ ਬਖਸ਼ਾਵਣਿਆ। ਹਾਂਜੀ।
ਅਵਗਣ ਤੇ ਸੁਣਾਓ।
ਹਾਂਜੀ, ਪਾਪ ਗੁਣਾਂ ਨਾਲ ਬਖਸ਼ੀ ਦੇ ਹਨ।
ਅਵਗੁਣ ਗੁਣ ਬਖਸਾਵਣਿਆ। ਪੇਈਅੜੈ ਜਿਨ ਜਾਤਾ ਪਿਆਰਾ, ਗੁਰਮੁਖ ਬੂਝੈ ਤਤ ਵਿਚਾਰਾ। ਆਵਣ ਜਾਣਾ ਠਾਕ ਰਹਾਏ, ਸੱਚੈ ਨਾਮ ਸਮਾਵਣਿਆ। ਗੁਰਮੁਖ ਬੂਝੈ ਅਕਥ ਕਹਾਵੈ, ਸੱਚੇ ਠਾਕੁਰ ਸਾਚੋ ਭਾਵੈ। ਨਾਨਕ ਸੱਚ ਕਹੈ ਬੇਨੰਤੀ, ਸੱਚ ਮਿਲੈ ਗੁਣ ਗਾਵਣਿਆ।
ਮਾਝ ਮਹੱਲਾ ਤੀਜਾ ਘਰ ਪਹਿਲਾ।
ਕਰਮ ਹੋਵੈ ਸਤਿਗੁਰੂ ਮਿਲਾਏ, ਸੇਵਾ ਸੁਰਤ ਸ਼ਬਦ ਚਿਤ ਲਾਏ। ਹਉਮੈ ਮਾਰ ਸਦਾ ਸੁਖ ਪਾਇਆ, ਮਾਇਆ ਮੋਹ ਚੁਕਾਵਣਿਆ। ਹਉ ਵਾਰੀ ਜੀਉ ਵਾਰੀ ਸਤਿਗੁਰ ਕੈ ਬਲਿਹਾਰਣਿਆ। ਗੁਰਮਤੀ ਪ੍ਰਗਾਸ ਹੋਆ ਜੀ, ਅਨ ਦਿਨ ਹਰ ਗੁਣ ਗਾਵਣਿਆ।
ਗੁਰਮਤੀ ਇੱਥੇ ਯਮਕ ਲਾ ਦੇਣੀ ਹੈ। ਗੁਰਮਤੀ ਪ੍ਰਗਾਸ ਹੁਆ ਜੀ, ਅਨ ਦਿਨ ਹਰ ਗੁਣ ਗਾਵਣਿਆ।
ਰਹਾਉ। ਤਨ ਮਨ ਖੋਜੇ ਤਾ ਨਾਉ ਪਾਏ, ਧਾਵਤ ਰਾਖੈ ਠਾਕ ਰਹਾਏ। ਗੁਰ ਕੀ ਬਾਣੀ ਅਨ ਦਿਨ ਗਾਵੈ, ਸਹਜੇ ਭਗਤ ਕਰਾਵਣਿਆ। ਇਸ ਕਾਇਆ ਅੰਦਰ ਵਸਤ ਅਸੰਖਾ, ਗੁਰਮੁਖ ਸਾਚ ਮਿਲੈ ਤਾ ਵੇਖਾ।
ਇਹ ਵਿਸਰਾਮ ਲਾਉਣਾ ਹੈ, ਗੁਰਮੁਖ ਸਾਚ ਮਿਲੈ, ਇੱਥੇ ਵਿਸਰਾਮ ਲੱਗੇਗਾ। ਗੁਰਮੁਖ ਸਾਚ ਮਿਲੈ ਤਾ ਵੇਖਾ।
ਗੁਰਮੁਖ ਸਾਚ ਮਿਲੈ ਤਾ ਵੇਖਾ। ਨੌ ਦਰਵਾਜੇ ਦਸਵੈ ਮੁਕਤਾ, ਅਨਹਦ ਸ਼ਬਦ ਵਜਾਵਣਿਆ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦੀ ਮਨ ਵਸਾਈ। ਅਨ ਦਿਨ ਸਦਾ ਰਹੈ ਰੰਗ ਰਾਤਾ।
ਅਨ ਦਿਨ, ਇਸ ਨੂੰ ਅਨ ਦਿਨ ਜਿਹੜਾ ਪਾਠ ਹੈ ਨਾ, ਅਨ ਤੇ ਦਿਨ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਪਾਠ ਇਕੱਠਾ ਹੀ ਹੈ ਪਰ ਥੋੜਾ ਜਿਹਾ ਮਖੇਰ ਕੇ ਪੜ੍ਹਨਾ ਡੈਸ਼ ਦੇ ਕੇ। ਅਨ ਦਿਨ, ਅਨਦਿਨ ਨਹੀਂ ਕਹਿ ਦੇਣਾ, ਅਨ ਦਿਨ ਸਦਾ ਰਹਿ ਰੰਗ ਰਾਤਾ।
ਅਨ ਦਿਨ ਸਦਾ ਰਹੈ ਰੰਗ ਰਾਤਾ, ਦਰ ਸੱਚੈ ਸੋਝੀ ਪਾਵਣਿਆ। ਪਾਪ ਪੁੰਨ ਕੀ ਸਾਰ ਨ ਜਾਣੀ, ਦੂਜੈ ਲਾਗੀ ਭਰਮ ਭੁਲਾਣੀ। ਅਗਿਆਨੀ ਅੰਧਾ ਮਗ ਨਾ ਜਾਣੈ।
ਹਾਂ, ਅਗਿਆਨੀ ਅੰਧਾ, ਇੱਥੇ ਠਮਕ ਲੱਗ ਜੇਗੀ। ਮਾਗ ਨਾ ਜਾਣੈ, ਮਾਗ ਪੋਲਾ ਬੋਲਣਾ।
ਫਿਰ ਫਿਰ ਆਵਣ ਜਾਵਣਿਆ। ਗੁਰ ਸੇਵਾ ਤੇ ਸਦਾ ਸੁਖ ਪਾਇਆ, ਹਉਮੈ ਮੇਰਾ ਠਾਕ ਰਹਾਇਆ। ਗੁਰ ਸਾਖੀ ਮਿਟਿਆ ਅੰਧਿਆਰਾ, ਬੱਜਰ ਕਪਾਟ ਖੁਲਾਵਣਿਆ।
ਹਾਂ, ਗੁਰ ਸਾਖੀ ਇੱਥੇ ਠਮਕ, ਮਿਟਿਆ ਅੰਧਿਆਰਾ ਇੱਥੇ ਵਿਸਰਾਮ, ਬੱਜਰ ਕਪਾਟ ਖੁਲਾਵਣਿਆ, ਬੱਜਰ ਕਸ ਕੇ ਉਚਾਰਨ ਕਰਨਾ।
ਹਉਮੈ ਮਾਰ ਮਨ ਵਸਾਇਆ, ਗੁਰ ਚਰਣੀ ਸਦਾ ਚਿਤ ਲਾਇਆ। ਗੁਰ ਕਿਰਪਾ ਤੇ ਮਨ ਤਨ ਨਿਰਮਲ, ਨਿਰਮਲ ਨਾਮ ਧਿਆਵਣਿਆ। ਜੀਵਨ ਮਰਣਾ ਸਭ ਤੁਧੈ ਤਾਈ, ਜਿਸ ਬਖਸੇ ਤਿਸ ਦੇ ਵਡਿਆਈ। ਨਾਨਕ ਨਾਮ ਧਿਆਇ ਸਦਾ ਤੂੰ, ਜੰਮਣ ਮਰਨ ਸਵਾਰਣਿਆ।
ਨਾਨਕ ਨਾਮ ਧਿਆਇ ਸਦਾ ਤੂੰ, ਜੰਮਣ ਮਰਨ ਸਵਾਰਣਿਆ।
ਮਾਝ ਮਹੱਲਾ ਤੀਜਾ। ਮੇਰਾ ਪ੍ਰਭ ਨਿਰਮਲ ਅਗਮ ਅਪਾਰਾ, ਬਿਨ ਤੱਕੜੀ ਤੋਲੈ ਸੰਸਾਰਾ।
ਇਹ ਤੱਕੜੀ ਪਦ ਜਿਹੜਾ ਨਾ, ਇਹ ਕਸ ਕੇ ਉਚਾਰਨ ਕਰਨਾ, ਇਸ ਨੂੰ ਤਕੜੀ ਨਹੀਂ ਕਹਿਣਾ, ਉਚਾਰਨ ਕਰਨਾ ਤੱਕੜੀ।
ਗੁਰਮੁਖ ਹੋਵੈ ਸੋਈ ਬੂਝੈ, ਗੁਣ ਕਹਿ ਗੁਣੀ ਸਮਾਵਣਿਆ। ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ।
ਹਉ ਵਾਰੀ ਜੀਉ ਵਾਰੀ, ਹਰ ਕਾ ਨਾਮ ਮਨ ਵਸਾਵਣਿਆ।
ਆ ਤੇ ਬਿੰਦੀ ਨਹੀਂ ਲਾਉਣੀ, ਸਮਾਵਣਿਆ ਵਸਾਵਣਿਆ ਇਸ ਤਰ੍ਹਾਂ ਉਚਾਰਨ ਕਰਨਾ।
ਹਰ ਕਾ ਨਾਮ ਮਨ ਵਸਾਵਣਿਆ। ਜੋ ਸੱਚ ਲਾਗੇ ਸੇ ਅਨ ਦਿਨ ਜਾਗੇ, ਦਰ ਸੱਚੈ ਸੋਭਾ ਪਾਵਣਿਆ। ਰਹਾਉ। ਆਪ ਸੁਣੈ ਤੈ ਆਪੇ ਵੇਖੈ, ਜਿਸ ਨੂੰ ਨਦਰ ਕਰੇ ਸੋਈ ਜਨ ਲੇਖੈ।
ਸੋਈ ਜਨ ਲੇਖੈ।
ਆਪੇ ਲਾਏ ਲਏ ਸੋ ਲਾਗੈ, ਗੁਰਮੁਖ ਸੱਚ ਕਮਾਵਣਿਆ।
ਆਪੇ ਲਾਏ ਲਏ, ਇੱਥੇ ਠਮਕ ਲੱਗੇਗੀ। ਆਪੇ ਲਾਏ ਲਏ ਸੋ ਲਾਗੈ, ਗੁਰਮੁਖ ਸੱਚ ਕਮਾਵਣਿਆ।
ਆਪੇ ਲਾਏ ਲਏ ਸੋ ਲਾਗੈ, ਗੁਰਮੁਖ ਸੱਚ ਕਮਾਵਣਿਆ। ਜਿਸ ਆਪ ਭੁਲਾਏ ਸੋ ਕਿੱਥੈ ਹੱਥ ਪਾਏ।
ਜਿਸ ਆਪ ਬੁਲਾਏ, ਇੱਥੇ ਵਿਸਰਾਮ ਹੈ, ਸੋ ਇੱਥੇ ਯਮਕ ਲਾ ਦੇਣੀ ਹੈ, ਸੋ ਨਹੀਂ ਕਹਿਣਾ, ਔਂਕੜ ਹੈ, ਸੋ ਕਿੱਥੇ ਹੱਥ ਪਾਏ।
ਜਿਸ ਆਪ ਭੁਲਾਏ ਸੋ ਕਿੱਥੈ ਹੱਥ ਪਾਏ। ਪੂਰਬ ਲਿਖਿਆ ਸੋ ਮੇਟਣਾ ਨਾ ਜਾਏ। ਜਿਨ ਸਤਿਗੁਰ ਮਿਲਿਆ ਸੇ ਵੱਡ ਭਾਗੀ, ਪੂਰਾ ਕਰਮ ਮਿਲਾਵਣਿਆ। ਪੇਈਅੜੈ ਧਨ ਅਣ ਦਿਨ ਸੂ ਪੇਈਅੜੈ ਧਨ।
ਧਨ ਤੇ ਵਿਸਰਾਮ ਲੱਗੇਗਾ। ਪੀਅੜੈ ਧਨ ਅਨਦਿਨ ਸੁੱਤੀ।
ਪੇਈਅੜੈ ਧਨ ਅਣ ਦਿਨ ਸੁੱਤੀ, ਕੰਤ ਵਿਸਾਰੀ ਅਵਗਣ ਮੁੱਤੀ।
ਮੁੱਤੀ ਵੀ ਕਸ ਕੇ ਉਚਾਰਨ ਕਰਨਾ।
ਅਨ ਦਿਨ ਸਦਾ ਫਿਰੈ ਬਿਲ ਲਾਦੀ।
ਹਾਂ, ਦੋਵੇਂ ਲੱਲੇ ਬਿਲ ਲਾਦੀ, ਅਨਦਿਨ ਸਦਾ ਫਿਰੈ ਬਿਲ ਲਾਦੀ।
ਬਿਨ ਪਿਰ ਨੀਂਦ ਨਾ ਪਾਵਣਿਆ। ਪੇਈਅੜੈ ਸੁਖ ਦਾਤਾ ਜਾਤਾ, ਹਉਮੈ ਮਾਰ ਗੁਰ ਸ਼ਬਦ ਪਛਾਤਾ। ਸੇਜ ਸੁਹਾਵੀ ਸਦਾ ਪਿਰ ਪਰਾਵੇ।
ਇਹ ਰਾਵੇ ਪਾਠ ਹੀ ਪੁਰਾਤਨ ਸਰੂਪਾਂ 'ਚ ਮੁੱਖ ਸੁੱਧ ਹੈ, ਕਈ ਸਰੂਪਾਂ 'ਚ ਰਾਵੈ ਆਇਆ, ਪਰ ਮੁੱਖ ਪਾਠ ਰਾਵੇ ਲਾਂ ਦੇ ਨਾਲ ਸੁੱਧ ਹੈ।
ਸੱਚ ਸੀਗਾਰ ਬਣਾਵਣਿਆ। ਲੱਖ 84 ਜੀ ਉਪਾਏ, ਜਿਸਨੂੰ ਨਦਰ ਕਰੇ ਤਿਸ ਗੁਰੂ ਮਿਲਾਏ। ਕਿਲਬਿਖ ਕਾਟ ਸਦਾ ਜਨ ਨਿਰਮਲ।
ਇਹ ਵੀ ਧਿਆਨ ਨਾਲ ਪਦ ਉਚਾਰਨ ਕਰਨਾ, ਜਾਂ ਤਾਂ ਆਉਂਦਾ ਕਿਲਵਿਖ ਜਾਂ ਆਉਂਦਾ ਬੱਬੇ ਦੇ ਨਾਲ ਕਿਲਬਿਖ। ਇੱਥੇ ਬੱਬੇ ਦੇ ਨਾਲ ਹੈ ਤੇ ਸ਼ੁੱਧ ਉਚਾਰਨ ਕਰਨਾ ਹੈ, ਕਿਲਬਿਖ ਕਾਟ ਸਦਾ ਜਨ ਨਿਰਮਲ।
ਦਰ ਸੱਚੈ ਨਾਮ ਸੁਹਾਵਣਿਆ।
ਲੇਖਾ ਮਾਗੈ ਤਾ ਕਿਨ ਦੀਐ, ਸੁਖ ਨਾਹੀ ਫੁਣ ਦੂਐ ਤੀਐ। ਆਪੇ ਬਖਸ ਲਏ ਪ੍ਰਭ ਸਾਚਾ, ਆਪੇ ਬਖਸ ਮਿਲਾਵਣਿਆ। ਆਪੇ ਕਰੇ
ਆਪ ਕਰੇ।
ਆਪ ਕਰੇ ਤੈ ਆਪ ਕਰਾਏ, ਪੂਰੇ ਗੁਰ ਕੈ ਸ਼ਬਦ ਮਿਲਾਏ। ਨਾਨਕ ਨਾਮ ਮਿਲੈ ਵਡਿਆਈ, ਆਪੇ ਮੇਲ ਮਿਲਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।